ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਮਿੱਤਰੋ ਇੱਕ ਤੁਹਾਡਾ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਹ ਵੀਡੀਓ ਜਿਹੜੀ ਲੈ ਕੇ ਆਇਆ ਮਿੱਤਰੋ ਮੈਂ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੂਤ। ਤੂਤ ਪਿੰਡ ਆਖਰੀ ਪਿੰਡ ਆ ਮਿੱਤਰੋ, ਤੇ ਤੂਤ ਪਿੰਡ ਦੇ ਵਿੱਚ ਬਾਈ ਰੂਬੀ ਦੇ ਘਰੋਂ ਵੀਡੀਓ ਬਣਾਈ ਆ। ਤੇ ਬਾਈ ਦੇ ਕੋਲੇ ਇੱਕ ਝੋਟੀ ਵਿਕਾਊ ਆ, ਦੂਜਾ ਸੂਆ ਸੂਈ ਮਿੱਤਰੋ। ਇਹਨੂੰ 22 ਦਿਨ ਹੋ ਗਿਆ ਸੂਈ ਨੂੰ। 15.5 ਕਿਲੋ ਸਹੀ ਕਿ ਹੈ 16 ਕਿਲੋ ਦੁੱਧ ਆ, ਪਰ 15.5 ਕਿਲੋ ਦੁੱਧ ਤੁਹਾਨੂੰ ਮਿੱਤਰੋ ਐਨ ਤੋਲਵਾਂ ਇਸ ਝੋਟੀ ਦੇ ਥੱਲੋਂ ਮਿਲ ਜੂਗਾ ਬਾਈ। ਲੇਵੇ ਲੂਵੇ ਵੱਲੋਂ ਬਹੁਤ ਖਰੀ ਆ, ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਤਾਜੀ। ਮੰਨ ਲਓ ਤੁਸੀਂ ਸਿੰਗਾਂ ਸੁੰਗਾਂ ਦੀ ਬਣਾਵਟ ਵੇਖ ਸਕਦੇ ਹੋ, ਮੂੰਹ ਮੱਥਾ ਓਕੇ ਆ ਜਮਾਂ। ਇਹ ਨਹੀਂ ਹੈਗਾ ਵੀ ਤੁਸੀਂ ਭਰਾਵੋ ਚੱਲ ਕੇ 200 ਕਿਲੋਮੀਟਰ ਤੋਂ ਆ ਜਾਓ ਤੇ ਇੱਥੇ ਨਿਬੜੇ ਕੁਝ ਨਾ। ਉਹ ਪਹਿਲਾਂ ਦੱਸ ਦਿੰਦਾ ਤੁਹਾਨੂੰ ਵੀ ਵੀਰੇ ਸਿੰਗ ਚੰਗਾ ਵਾ ਝੋਟੀ ਦਾ, ਮੂੰਹ ਮੱਥੇ ਲੱਗਦੀ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ। ਕੱਦ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਦਰਮਿਆਨੇ ਵਿੱਚ ਆ, ਵੀ ਬਾਹਲੀ ਵੱਡੀ ਵੀ ਨਹੀਂ ਕਹਿੰਦੇ ਤੇ ਆਪਾਂ ਬਾਹਲੀ ਛੋਟੀ ਵੀ ਨਹੀਂ ਕਹਿੰਦੇ, ਉਹ ਚੀਜ਼ ਦੇ ਵਿੱਚ ਸਮੱਧਰ ਮੈਂਹ ਆ ਮਧਰੀ ਡੌਲ ਦੀ। ਲੇਵੇ ਭਾਂਡੇ ਵੱਲੋਂ ਤੋਰ ਦਿਓ ਬਾਈ ਰੂਬੀ, ਨੂੰ ਖੋਲ ਦਿਓ ਮਾੜਾ ਜਿਹਾ। ਲੈ ਵੀ ਮਿੱਤਰੋ ਦੇਖੋ ਕੇਰਾਂ ਦੀ ਕਰਮ ਵਾਲੀ ਅਡਰ ਉਡਰ ਵੱਲੋਂ। ਤੇ ਬਾਕੀ ਗੱਲ ਇਹ ਆ ਵੀ ਬਾਈ ਹੁਣੀ ਬੰਦਿਆਂ ਦੇ ਵਿੱਚ ਬਹਿਣ ਉੱਠਣ ਵਾਲੇ ਇਨਸਾਨ ਆ, ਵੀ ਪਤਾ ਉਹਨਾਂ ਨੂੰ ਵੀ ਇੱਜ਼ਤ ਤੇ ਬੇਇੱਜ਼ਤੀ ਕੀ ਚੀਜ਼ ਹੁੰਦੀ ਆ। ਇਹ ਚੀਜ਼ਾਂ ਹੁੰਦੀਆਂ 19 21 ਜਿਵੇਂ ਆਪਾਂ ਕਹਿ ਦਿੰਦੇ ਲੇਵੇ ਦੇ ਵਿੱਚ ਜ਼ਰੂਰ। ਤੇ ਮਿੱਤਰੋ 100 ਦੇ ਵਿੱਚੋਂ 5-10 ਪੈਸੇ ਹੈਗਾ, ਬਾਕੀ ਝੋਟੀ ਦੇ ਵਿੱਚ 1 ਰੁਪਈਏ ਦਾ ਵੀ ਹੱਥ ਤਰਾ ਨਹੀਂ, ਪਾਸਾ ਜ਼ਰੂਰ ਆ ਥੋੜਾ ਜਿਹਾ। ਤੇ ਝੋਟੀ ਚੰਗੀ ਆ ਬਾਈ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ, ਗਹਿਣਾ ਚੀਜ਼ ਆ, ਇੱਕ ਝੂਠ ਵੀ ਨਹੀਂ ਨਿਕਲਦਾ ਇੱਥੇ। ਤੁਹਾਨੂੰ ਜੋ ਚੀਜ਼ ਦੱਸੀ ਜਾਊਗੀ ਅਸਲੀਅਤ ਨਿਕਲੂਗੀ, ਮਾਲਕ ਦੁਆਰਾ ਇਹ ਗੱਲ ਆਪਾਂ ਨੂੰ ਕਹੀ ਗਈ ਆ। ਫਿਰ ਵੀ ਤੁਹਾਡਾ ਤਸੱਲੀ ਕਰਨਾ ਹਰ ਇੱਕ ਪੱਖ ਤੋਂ ਫਰਜ਼ ਆ ਮਿੱਤਰੋ। ਬਾਕੀ ਜਾਣਕਾਰੀ ਲਈ ਨੰਬਰ ਆਪਾਂ ਬਾਈਆਂ ਦਾ ਸਕਰੀਨ ਤੇ ਲਾਇਆ ਹੋਇਆ। ਬਾਈ ਨੰਬਰ ਕਿੰਨਾ ਆਪਣਾ?
97795।
97795।
48008।
48008, 97795 48008। ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਥਣ ਲੱਗਾ ਚੋਣ।